ਬਟਾਲਾ ਦੇ ਗੋਂਸਪੁਰਾ ਇਲਾਕੇ 'ਚ ਦੇਰ ਰਾਤ ਕੁਝ ਨੌਜਵਾਨ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਤੇ ਉੱਥੇ ਹੀ ਇਸ ਫਾਇਰਿੰਗ ਦੇ ਕਾਰਨਾਂ ਦਾ ਫਿਲਹਾਲ ਕੋਈ ਵੀ ਕਾਰਨ ਅ, ਜਿਹੜਾ ਹੈ ਉਹ ਪਤਾ ਨਹੀਂ ਲੱਗ ਸਕਿਆ, ਸਪਸ਼ਟ ਨਹੀਂ ਹੋ ਸਕਿਆ। ਤੇ ਉੱਥੇ ਹੀ ਇਸ ਵਾਰਦਾਤ 'ਚ ਦੋ ਔਰਤਾਂ ਦੇ ਗੋਲੀ ਲੱਗਣ ਦੀ ਗੱਲ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਇੱਕ ਔਰਤ ਜੋ ਕਿ ਘਰੋਂ ਕੁਝ ਕਰਿਆਨੇ ਦਾ ਸਮਾਨ ਲੈਣ ਦੇ ਲਈ ਬਾਹਰ ਗਈ ਸੀ, ਉਸ ਤੇ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋ ਗਈ ਹੈ ਤੇ ਜਿਸ ਦੀ ਹਾਲਤ ਗੰਭੀਰ ਹੋਣ ਦੇ ਚਲਦੇ ਉਸ ਨੂੰ ਅੰਮ੍ਰਿਤਸਰ ਹਸਪਤਾਲ ਇਲਾਜ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਪੁਲਿਸ ਥਾਣਾ ਸਿਵਲ ਲਾਈਨ ਦੇ ਇੰਚਾਰਜ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੋਲੀ ਚੱਲਣ ਦੀ ਵਾਰਦਾਤ ਜਿਹੜੀ ਹੈ ਉਹ ਵਾਪਰੀ ਹੈ ਤੇ ਮੌਕੇ ਤੇ ਉਹ ਜਾਂਚ ਕਰਨ ਦੇ ਲਈ ਸਾਹਮਣੇ ਆਏ ਤੇ ਅ, ਵਾਰਦਾਤ 'ਚ ਤਿੰਨ ਰੌਂਦ ਚਲਾ ਕੇ ਅਣਪਛਾਤੇ ਵਿਅਕਤੀ ਜਿਹੜੇ ਨੇ ਉਹ ਮੌਕੇ ਤੇ ਫਰਾਰ ਹੋ ਗਏ ਨੇ ਤੇ ਇੱਕ ਔਰਤ ਜਿਹੜੀ ਹੈ ਉਹ ਜ਼ਖਮੀ ਹੋ ਗਈ ਹੈ। ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾ ਚੁੱਕੀ ਹੈ ਤੇ ਉੱਥੇ ਹੀ ਇਸ ਵਾਰਦਾਤ 'ਚ ਮੁਹੱਲੇ ਦੀ ਇੱਕ ਹੋਰ ਔਰਤ ਜਿਹੜੀ ਹੈ ਉਹ ਵੀ ਜ਼ਖਮੀ ਹੋਈ ਹੈ, ਜਿਸ ਨੇ ਅ, ਜਿਸ ਦਾ ਇਲਾਜ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਇਸ ਵਾਰਦਾਤ ਬਾਰੇ ਜਾਣਕਾਰੀ ਵੀ ਜਿਹੜੀ ਹੈ ਉਸਨੇ ਸਾਂਝੀ ਕੀਤੀ ਹੈ।
ਤੇ ਪਤਾ ਨਹੀਂ, ਮੈਂ ਤਾਂ ਘਰ ਨਹਾਉਣ ਡਿਆ ਤਾਂ ਇਹਨੂੰ ਤੇਲ ਲੈਣ ਵਾਸਤੇ ਭੇਜਿਆ ਦੁਕਾਨ।
ਇਹ ਵਾਰੀ ਸਮਾਨ ਲੈਣ ਗਈ, ਦੁਕਾਨ ਦਾ ਸੌਦਾ ਲੈਣ
ਹਾਂਜੀ।
ਸਮਾਨ ਤੇ ਦੁਕਾਨ ਅਹ, ਤੇਲ ਲੈਣ ਵਾਸਤੇ ਭੇਜਿਆ ਤੇ ਉਹ ਆਈ ਹੈ ਤੇ ਗੋਲੀ
ਗਈ।
ਭਾਜੀ ਬੈਠੋ ਜਲਦੀ ਜਲਦੀ ਜਿੰਨੇ ਜਾਣਾ।
ਲੱਗੀ।
ਉੱਥੇ ਗੋਲੀ ਚੱਲਣ ਦਾ ਕਾਰਨ ਕੀ ਕੁਝ ਪਤਾ ਤੁਹਾਨੂੰ?
ਇਹ ਮੈਨੂੰ ਕੋਈ ਪਤਾ, ਮੈਂ ਤੇ ਘਰ ਨਹਾਉਂਦਾ ਪਿਆ।
ਤੇ ਇਹਨਾਂ ਦੀ ਉਮਰ ਕਿੰਨੀ ਹੈ ਤੇ ਨਾਮ ਕੀ ਇਹਨਾਂ ਦਾ?
ਅਮਰਜੀਤ।
ਵੀਰੇ, ਇੰਨਾ ਟਾਈਮ ਹੈ ਨਹੀਂ ਸਾਡੇ ਕੋਲ, ਬੈਠੋ।
ਨਾਮ ਕੀ ਇਹਨਾਂ ਦਾ, ਤੁਹਾਡੀ ਪਤਨੀ ਦਾ?
ਅਮਰਜੀਤ।
ਉਮਰ ਕਿੰਨੀ ਇਹਨਾਂ ਦੀ?
ਬਾਹਰ ਪੜਵਾਤਾ।
ਮੈਂ ਤੇ ਕਿਸੇ ਦੇ ਬੂਹੇ ਅੱਗੇ ਖਲੋਤੀ ਆ ਤੇ ਮੈਨੂੰ ਕੁਛ ਨਹੀਂ ਪਤਾ ਵੀ ਕੀ ਕੋਈ ਰੋੜਾ ਮਾਰਿਆ ਕਿਸੇ ਨੇ ਕਿ ਚਾਹੇ ਕੀ ਕੀਤਾ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤੇ ਗਈ ਵੀ ਨਹੀਂ ਜਗ੍ਹਾ, ਮੈਂ ਤਾਂ ਉਰੇ ਉਹ ਦੁਕਾਨ ਲੱਗੇ ਖਲੋਤੀ ਜੇ।
ਝਗੜਾ ਕਿਸ ਚੀਜ਼ ਦਾ ਸੀਗਾ ਕੋਈ ਪਤਾ ਜੇ?
ਪਤਾ ਹੀ ਨਹੀਂ ਮੈਨੂੰ ਮੈਨੂੰ ਨਹੀਂ ਪਤਾ ਪੁੱਤਰ, ਐਵੇਂ ਆਖਣ ਦੀ ਕਿਹੜੀ ਗੱਲ ਹੈ। ਮੈਂ ਤੇ ਸਾਰਾ ਦਿਨ ਉੱਥੇ ਲੰਗਰ ਪਕਾਣੀ ਪਕਾਉਂਦੇ ਰਹੇ, ਸਾਨੂੰ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ। ਮੇਰੇ ਨਾਲ ਨਹੀਂ ਉਹ ਖੜੇ, ਉਹ ਪੁੱਤਰ ਉੱਥੇ ਤੁਰ ਗਏ ਸੀ ਗਾਂਹ, ਝੂਠ ਨਹੀਂ ਮਾਰਨਾ, ਉਹ ਗਾਂਹ ਚਲੇ ਗਏ।
ਤੁਹਾਡੇ ਕਿੱਥੇ ਲੱਗੀ ਰੋੜਾ ਜਾਂ ਗੋਲੀ?
ਆ ਇੱਥੇ ਲੱਗੀ ਮਾੜੀ ਜੀ, ਮਾੜੀ ਜੀ।
ਉਹ ਆਪਣਾ ਕੋਈ ਪੈਰ ਵਿੱਚ ਕੋਈ ਬੰਦਗੀ ਜੀ ਸੀ ਤੇ ਮਾਤਾ ਜੀ ਹੁਣੀ ਦੁਕਾਨ ਤੇ ਸਮਾਨ ਲੈਣ ਗਏ ਸੀ ਤੇ ਉੱਥੇ ਕੋਈ ਗੋਲੀ ਗੋਲੀ ਚੱਲ ਪਈ, ਵਿਚਾਰੇ ਇਹਨਾਂ ਲੱਗ ਗਈ।
ਹਾਂਜੀ। ਕੀ ਚੱਕਰ ਪਿਆ ਗੋਲੀ ਚੱਲਣ ਦਾ ਉਧਰ?
ਪਤਾ ਨਹੀਂ ਜੀ ਮਾਤਾ ਜੀ, ਉੱਥੇ ਕੋਈ ਬੰਦਗੀ ਸੀ ਕੋਈ ਕਹਿਣ।
ਕਿਹੜੀ ਸਾਈਡ ਤੇ?
ਹਾਂਜੀ, ਗੌਂਸਪੁਰ ਸਾਈਡ ਤੇ।
ਕਿਹੜੀ ਸ- ਠੀਕ।
ਭਾਜੀ।
ਬਟਾਲਾ ਦੇ ਗੋਂਸਪੁਰਾ ਇਲਾਕੇ 'ਚ ਦੇਰ ਰਾਤ ਕੁਝ ਨੌਜਵਾਨ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਤੇ ਉੱਥੇ ਹੀ ਇਸ ਫਾਇਰਿੰਗ ਦੇ ਕਾਰਨਾਂ ਦਾ ਫਿਲਹਾਲ ਕੋਈ ਵੀ ਕਾਰਨ ਅ, ਜਿਹੜਾ ਹੈ ਉਹ ਪਤਾ ਨਹੀਂ ਲੱਗ ਸਕਿਆ, ਸਪਸ਼ਟ ਨਹੀਂ ਹੋ ਸਕਿਆ। ਤੇ ਉੱਥੇ ਹੀ ਇਸ ਵਾਰਦਾਤ 'ਚ ਦੋ ਔਰਤਾਂ ਦੇ ਗੋਲੀ ਲੱਗਣ ਦੀ ਗੱਲ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਇੱਕ ਔਰਤ ਜੋ ਕਿ ਘਰੋਂ ਕੁਝ ਕਰਿਆਨੇ ਦਾ ਸਮਾਨ ਲੈਣ ਦੇ ਲਈ ਬਾਹਰ ਗਈ ਸੀ, ਉਸ ਤੇ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋ ਗਈ ਹੈ ਤੇ ਜਿਸ ਦੀ ਹਾਲਤ ਗੰਭੀਰ ਹੋਣ ਦੇ ਚਲਦੇ ਉਸ ਨੂੰ ਅੰਮ੍ਰਿਤਸਰ ਹਸਪਤਾਲ ਇਲਾਜ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਪੁਲਿਸ ਥਾਣਾ ਸਿਵਲ ਲਾਈਨ ਦੇ ਇੰਚਾਰਜ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੋਲੀ ਚੱਲਣ ਦੀ ਵਾਰਦਾਤ ਜਿਹੜੀ ਹੈ ਉਹ ਵਾਪਰੀ ਹੈ ਤੇ ਮੌਕੇ ਤੇ ਉਹ ਜਾਂਚ ਕਰਨ ਦੇ ਲਈ ਸਾਹਮਣੇ ਆਏ ਤੇ ਅ, ਵਾਰਦਾਤ 'ਚ ਤਿੰਨ ਰੌਂਦ ਚਲਾ ਕੇ ਅਣਪਛਾਤੇ ਵਿਅਕਤੀ ਜਿਹੜੇ ਨੇ ਉਹ ਮੌਕੇ ਤੇ ਫਰਾਰ ਹੋ ਗਏ ਨੇ ਤੇ ਇੱਕ ਔਰਤ ਜਿਹੜੀ ਹੈ ਉਹ ਜ਼ਖਮੀ ਹੋ ਗਈ ਹੈ। ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾ ਚੁੱਕੀ ਹੈ ਤੇ ਉੱਥੇ ਹੀ ਇਸ ਵਾਰਦਾਤ 'ਚ ਮੁਹੱਲੇ ਦੀ ਇੱਕ ਹੋਰ ਔਰਤ ਜਿਹੜੀ ਹੈ ਉਹ ਵੀ ਜ਼ਖਮੀ ਹੋਈ ਹੈ, ਜਿਸ ਨੇ ਅ, ਜਿਸ ਦਾ ਇਲਾਜ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਇਸ ਵਾਰਦਾਤ ਬਾਰੇ ਜਾਣਕਾਰੀ ਵੀ ਜਿਹੜੀ ਹੈ ਉਸਨੇ ਸਾਂਝੀ ਕੀਤੀ ਹੈ।
ਤੇ ਪਤਾ ਨਹੀਂ, ਮੈਂ ਤਾਂ ਘਰ ਨਹਾਉਣ ਡਿਆ ਤਾਂ ਇਹਨੂੰ ਤੇਲ ਲੈਣ ਵਾਸਤੇ ਭੇਜਿਆ ਦੁਕਾਨ।
ਇਹ ਵਾਰੀ ਸਮਾਨ ਲੈਣ ਗਈ, ਦੁਕਾਨ ਦਾ ਸੌਦਾ ਲੈਣ
ਹਾਂਜੀ।
ਸਮਾਨ ਤੇ ਦੁਕਾਨ ਅਹ, ਤੇਲ ਲੈਣ ਵਾਸਤੇ ਭੇਜਿਆ ਤੇ ਉਹ ਆਈ ਹੈ ਤੇ ਗੋਲੀ
ਗਈ।
ਭਾਜੀ ਬੈਠੋ ਜਲਦੀ ਜਲਦੀ ਜਿੰਨੇ ਜਾਣਾ।
ਲੱਗੀ।
ਉੱਥੇ ਗੋਲੀ ਚੱਲਣ ਦਾ ਕਾਰਨ ਕੀ ਕੁਝ ਪਤਾ ਤੁਹਾਨੂੰ?
ਇਹ ਮੈਨੂੰ ਕੋਈ ਪਤਾ, ਮੈਂ ਤੇ ਘਰ ਨਹਾਉਂਦਾ ਪਿਆ।
ਤੇ ਇਹਨਾਂ ਦੀ ਉਮਰ ਕਿੰਨੀ ਹੈ ਤੇ ਨਾਮ ਕੀ ਇਹਨਾਂ ਦਾ?
ਅਮਰਜੀਤ।
ਵੀਰੇ, ਇੰਨਾ ਟਾਈਮ ਹੈ ਨਹੀਂ ਸਾਡੇ ਕੋਲ, ਬੈਠੋ।
ਨਾਮ ਕੀ ਇਹਨਾਂ ਦਾ, ਤੁਹਾਡੀ ਪਤਨੀ ਦਾ?
ਅਮਰਜੀਤ।
ਉਮਰ ਕਿੰਨੀ ਇਹਨਾਂ ਦੀ?
ਬਾਹਰ ਕੱਢ।
ਕਿਸੇ ਦੇ ਬੂਹੇ ਅੱਗੇ ਖਲੋਤੀ ਹੈ ਤੇ ਮੈਨੂੰ ਕੁਛ ਨਹੀਂ ਪਤਾ ਵੀ ਕੀ ਕੋਈ ਰੋੜਾ ਮਾਰਿਆ ਕਿਸੇ ਨੇ ਕਿ ਚਾਹੇ ਕੀ ਕੀਤਾ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤੇ ਗਈ ਵੀ ਨਹੀਂ ਜਗ੍ਹਾ, ਮੈਂ ਤਾਂ ਉਰੇ ਉਹ ਦੁਕਾਨ ਲੱਗੇ ਖਲੋਤੀ ਜੇ।
ਝਗੜਾ ਕਿਸ ਚੀਜ਼ ਦਾ ਸੀਗਾ ਕੋਈ?
ਪਤਾ ਹੀ ਨਹੀਂ ਮੈਨੂੰ, ਮੈਨੂੰ ਨਹੀਂ ਪਤਾ ਪੁੱਤਰ, ਐਵੇਂ ਆਖਣ ਦੀ ਕਿਹੜੀ ਗੱਲ ਹੈ, ਮੈਂ ਤੇ ਸਾਰਾ ਦਿਨ ਉੱਥੇ ਲੰਗਰ ਪਕਾਣੀ ਪਕਾਉਂਦੇ ਰਹੇ, ਸਾਨੂੰ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ। ਮੇਰੇ ਨਾਲ ਨਹੀਂ ਉਹ ਖੜੇ, ਉਹ ਪੁੱਤਰ ਉੱਥੇ ਤੁਰ ਗਏ ਸੀ ਗਾਂ, ਝੂਠ ਨਹੀਂ ਮਾਰਨਾ, ਉਹ ਗਾਂ ਚਲੇ ਗਏ।
ਤੁਹਾਡੇ ਕਿੱਥੇ ਲੱਗੀ ਰੋੜਾ ਜਾਂ ਗੋਲੀ?
ਆ ਇੱਥੇ ਲੱਗੀ ਮਾੜੀ ਜੀ, ਮਾੜੀ ਜੀ।
ਉਹ ਉਹ ਆਪਣਾ ਕੋਈ ਪੈਰ ਵਿੱਚ ਕੋਈ ਬੰਦਗੀ ਜੀ ਸੀ।
ਹਾਂਜੀ।
ਤੇ ਮਾਤਾ ਜੀ ਹੁਣੀ ਦੁਕਾਨ ਤੇ ਸਮਾਨ ਲੈਣ ਗਏ ਸੀ ਤੇ ਉੱਥੇ ਕੋਈ ਗੋਲੀ ਗੋਲੀ ਚੱਲ ਪਈ, ਵਿਚਾਰੇ ਇਹਨਾਂ ਲੱਗ ਗਈ।
ਕੀ ਚੱਕਰ ਪਿਆ ਗੋਲੀ ਚੱਲਣ ਦਾ ਉਧਰ?
ਪਤਾ ਨਹੀਂ ਜੀ ਮਾਤਾ ਜੀ, ਉੱਥੇ ਕੋਈ ਬੰਦਗੀ ਸੀ ਕੋਈ।
ਕਿਹੜੀ ਸਾਈਡ ਤੇ?
ਹਾਂਜੀ।
ਕਿਹੜੀ ਭਾਜੀ?
ਸਾਈਡ ਤੇ।
ਠੀਕ।